ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਛੇਹਾਰਟਾ ਸਾਹਿਬ। ਅੱਜ ਸੰਗਤ ਜੀ ਪੰਚਮੀ ਦਾ ਦਿਹਾੜਾ ਹੈ ਅਤੇ ਇੱਥੇ ਫਿਰ ਗੁਰੂ ਸਾਹਿਬ ਜੀ ਹਾਜ਼ਰੀ ਭਰਾ ਲੈਂਦੇ ਆ। ਅੱਜ ਸੰਗਤ ਜੀ ਪੰਚਮੀ ਦਾ ਦਿਹਾੜਾ ਹੈ ਅਤੇ 6 ਤਰੀਕ। ਸੰਗਤ ਜੀ, ਅੱਜ 6 ਦਸੰਬਰ, ਦਿਨ ਸ਼ੁੱਕਰਵਾਰ, ਪੰਚਮੀ ਦਾ ਦਿਹਾੜਾ ਹੈ ਜੀ ਅਤੇ ਗੁਰੂ ਸਾਹਿਬ ਇੱਥੇ ਹਾਜ਼ਰੀਆਂ ਲਵਾ ਲੈਂਦੇ ਆ। ਅਤੇ ਹੁਣ ਜਾ ਕੇ ਕਰਦੇ ਆ ਦਰਸ਼ਨ। ਇਹ ਨੇ ਜਗਮੀਤ ਸਿੰਘ ਸਾਡੇ ਨਾਲ। ਧੁੱਪ ਬਹੁਤ ਪੈ ਰਹੀ ਹੈ ਸਾਹਮਣੇ ਬੈਕ ਸਾਈਡ ਤੋਂ, ਇਸ ਲਈ ਉਹ ਕੈਮਰੇ ਦੇ ਵਿੱਚ ਬਹੁਤ ਹੀ ਵਾਈਟ ਵਾਈਟ ਜਿਹਾ ਹੋ ਗਿਆ ਕੰਮ। ਹੋਰ ਸੰਗਤ ਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਅੱਜ ਦੇ ਦਿਨ ਗੁਰੂ ਸਾਹਿਬ ਸੇਵਾ ਲੈ ਹੀ ਲੈਂਦੇ ਆ ਵੀ ਕੋਸ਼ਿਸ਼ ਕਰੀਦੀ ਆ ਵੀ ਮਤਲਬ ਕਿ ਜਾ ਕੇ ਨਤਮਸਤਕ ਹੋਇਆ ਜਾਵੇ। ਕਰੋ ਦਰਸ਼ਨ ਜੀ ਗੁਰਦੁਆਰਾ ਸ੍ਰੀ ਛੇਹਾਰਟਾ ਸਾਹਿਬ। ਛੇਵੇਂ ਪਾਤਸ਼ਾਹ ਜੀ ਮਹਾਰਾਜ, ਇਸ ਸਥਾਨ ਤੇ ਬਹੁਤ ਮਿਹਰ ਹੈ ਸੰਗਤ ਜੀ। ਇਸ ਸਥਾਨ ਤੇ ਆ ਕੇ ਕੋਈ ਹਰ ਪੰਚਮੀ ਇਸ਼ਨਾਨ ਕਰਦਾ ਹੈ ਅਤੇ ਮਹਾਰਾਜ ਜੀ ਇੰਨੀ ਕਿਰਪਾ ਕਰਦੇ ਹਨ ਕਿ ਔਲਾਦ ਦੀ ਦਾਤ ਬਖਸ਼ਦੇ ਹਨ। ਜੇ ਕਿਸੇ ਦੀ ਕੋਈ ਔਲਾਦ ਨਹੀਂ ਹੈ ਤੇ ਤਨ ਮਨ ਤੋਂ ਸੱਚੇ ਦਿਲੋਂ ਕੋਈ ਇਸ ਸਥਾਨ ਤੇ ਦਰਸ਼ਨ ਕਰਨ ਆਉਂਦਾ ਹੈ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਹਨ। ਅੱਜ ਸੰਗਤ ਜੀ ਸਗੋਂ ਥੋੜ੍ਹਾ ਲੇਟ ਹੋ ਗਏ, ਨਹੀਂ ਤੇ ਇਸ ਵੇਲੇ ਫੌਜੀ ਸਾਹਿਬ ਨੂੰ ਮਿਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਆ ਗਠੜੀ ਘਰ ਜਿੱਥੇ ਮਤਲਬ ਕਿ ਸੇਵਾ ਨਿਭਾਈ ਦੀ ਆ ਅਤੇ ਅੱਜ ਕੁਝ ਸਮਾਂ ਲੇਟ ਹੋ ਗਏ ਤੇ ਅੱਜ ਪੂਰਾ 1 ਘੰਟਾ ਲੇਟ ਹੋ ਗਏ। ਸਰੀਰ ਨਹੀਂ ਥੋੜ੍ਹਾ ਠੀਕ ਹੈ, ਉਹਦਾ ਕਰਕੇ ਨਾ ਉੱਠਿਆ ਨਹੀਂ ਗਿਆ ਜਲਦੀ। ਵਾਹਿਗੁਰੂ, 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 ਵਾਹਿਗੁਰੂ। ਇਧਰ ਨਾਲ ਹੀ ਸਾਹਮਣੇ ਜੋੜਾ ਘਰ ਹੈ ਜੀ। ਸੰਗਤਾਂ ਡਟੀਆਂ ਸੇਵਾ ਕਰ ਰਹੀਆਂ। ਇਹ ਸ਼੍ਰੀ ਛੇਹਾਰਟਾ ਸਾਹਿਬ ਬਾਬਾ ਜੀ ਹੋਰਾਂ ਦੀ ਦੁਕਾਨ ਹੁੰਦੀ ਆ ਹਕੀਮ ਦੀ। ਹਾਂਜੀ, ਹਕੀਮ ਦੀ ਸਾਰੀ ਮੈਡੀਸਨ ਰੱਖੀ ਹੈ, ਦੇਸੀ ਮੈਡੀਸਨ ਰੱਖੀ ਸਾਰੀ ਅਤੇ ਬਾਬਾ ਜੀ ਹੋਰਾਂ ਤੋਂ ਫਰਕ ਪੈ ਹੀ ਜਾਂਦਾ। ਸ਼੍ਰੀ ਛੇਹਾਰਟਾ ਸਾਹਿਬ ਦੇ ਲਾਗੇ ਛਬੀਲ ਦੇ ਨੇੜੇ ਤੇ ਸਾਹਮਣੇ ਹੀ ਹੁੰਦੇ ਆ।
ਆਵੇ ਸਾਡੇ ਨਾਲ ਬਾਊ ਜੀ ਜੁੜ ਚੁੱਕੇ ਆ ਸਾਡੇ ਨਾਲ, ਕਰੋ ਦਰਸ਼ਨ ਇਹਨਾਂ ਦੇ। ਅਤੇ ਸਾਰੇ ਸਿੰਘ ਇੱਥੇ ਸੇਵਾ ਨਿਭਾਉਂਦੇ ਆ ਜੋੜੇ ਘਰ ਅਤੇ ਗਠਰੀ ਘਰ ਦੀ। ਹੁਣ ਚੱਲੇ ਆ ਪ੍ਰਸ਼ਾਦਾ ਪਾਣੀ ਛਕਣ ਕਮਰੇ ਦੇ ਵਿੱਚ, ਜਲ ਪਾਣੀ ਛਕ ਆਈਏ ਤੇ ਫੇਰ ਆ ਕੇ ਸੇਵਾਵਾਂ ਨਿਭਾਉਂਦੇ ਆ। ਇੱਧਰ ਮੋਟਰਸਾਈਕਲਾਂ ਦੀ ਸੇਵਾ ਹੋ ਰਹੀ ਹੈ ਤੇ ਪਾਰਕਿੰਗ ਲੱਗਦੀ ਹੈ ਪੰਚਮੀ ਵਾਲੇ ਦਿਨ। ਜਦੋਂ ਜਗ੍ਹਾ ਭਰ ਜਾਂਦੀ ਆ ਤੇ ਫਿਰ ਪਾਰਕਿੰਗ ਇੱਥੇ ਸਰਾਂ ਦੇ ਵਿੱਚ ਆ ਜਾਂਦੀ ਆ। ਜਦੋਂ ਵੱਡੀ ਪਾਰਕਿੰਗ ਫੁੱਲ ਹੋ ਜਾਂਦੀ ਹੈ ਨਾ, ਤੇ ਫਿਰ ਸਰਾਂ ਦੇ ਵਿੱਚ ਮੋਟਰਸਾਈਕਲ ਲੱਗਣੇ ਸ਼ੁਰੂ ਹੋ ਜਾਂਦੇ। ਤੇ ਆਪਣਾ ਕਮਰਾ ਹੈਗਾ ਵਾ ਉਹ ਉੱਤੇ, ਉਹ ਬਾਬਾ ਜੀ ਹੋਰੀਂ ਖਲੋਤੇ ਜਿੱਥੇ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਕਮਰੇ ਦੇ ਵੀ। ਇਹ ਸਾਰਾ ਆਪਣਾ ਕਮਰਾ, ਇੱਥੇ ਸਿੰਘ ਆ ਕੇ ਜਲ ਪਾਣੀ ਛਕ ਲੈਂਦੇ ਆ। ਆ ਜਲ ਪਾਣੀ ਦਾ ਸਾਰਾ ਰੱਖਿਆ ਪ੍ਰੋਸੈਸ। ਇੱਧਰ ਬਾਥਰੂਮ ਵੀ ਹੈ। ਹੁਣ ਛਕਦੇ ਆ ਜਲ ਪਾਣੀ, ਚਾਹ ਪੀਂਦੇ ਆ, ਨਾਲ ਇੱਕ ਅੱਧਾ ਪ੍ਰਸ਼ਾਦਾ ਛਕਦੇ ਆ। ਹਾਂਜੀ, ਜਲ ਪਾਣੀ ਹੁਣ ਛਕ ਲਿਆ, ਫੇਰ ਜਾ ਕੇ ਡੱਟਦੇ ਆ ਗਠ। ਆ ਸਾਰੀ ਪਾਰਕਿੰਗ ਇੱਥੇ ਸਰਾਂ ਦੇ ਵਿੱਚ ਮੋਟਰਸਾਈਕਲ ਲੱਗ ਰਹੇ ਆ। ਇਹ ਕੀ ਹੁੰਦਾ ਕਿ ਜਦੋਂ ਪਾਰਕਿੰਗ ਫੁੱਲ ਹੋ ਜਾਂਦੀ ਆ ਨਾ ਵੱਡੀ, ਫਿਰ ਕੋਈ ਜਗ੍ਹਾ ਜਿੱਦਾਂ ਵਿਹਲੀ ਵੇਖ ਕੇ ਫਿਰ ਸੰਗਤਾਂ ਇੱਥੇ ਸੇਵਾ ਕਰਨੀ ਸ਼ੁਰੂ ਕਰ ਦਿੰਦੀਆਂ। ਜਲ ਪਾਣੀ ਛਕਣ ਆਈਆਂ ਫੌਜਾਂ ਸਾਰੀਆਂ, ਸਾਰੀਆਂ ਫੌਜਾਂ ਜਲ ਪਾਣੀ ਛਕ ਰਹੀਆਂ। ਤੇ ਫਿਰ ਹੁਣ ਦਾ ਜਲ ਪਾਣੀ ਛਕਿਆ, ਦੁਪਹਿਰੇ ਹੀ ਛਕਣਾ ਫਿਰ। ਅੱਜ ਗਠਰੀ ਘਰ ਦੇ ਵਿੱਚ ਵੀ ਬਹੁਤ ਰੌਣਕ ਹੋ ਗਈ ਆ। ਇਸ ਗੱਲ ਤੋਂ ਇਹ ਅੰਦਾਜ਼ਾ ਹੁੰਦਾ ਕਿ ਅੱਜ ਰਸ਼ ਬਹੁਤ ਆ। ਜਿਸ ਦਿਨ ਰਸ਼ ਗਠਰੀ ਘਰ ਦੇ ਵਿੱਚ ਵੀ ਇੰਨਾ ਕੋਈ ਬੈਗਾਂ ਦਾ ਨਹੀਂ ਹੁੰਦਾ ਤੇ ਉਸ ਦਿਨ ਪਤਾ ਲੱਗਦਾ ਕਿ ਅੱਜ ਸੰਗਤ ਘੱਟ ਆ। ਬੈਗ ਹੁਣ ਅੱਜ ਖਾਨੇ ਵੀ ਮਤਲਬ ਕਿ ਕੋਈ ਬਚੇ ਨਹੀਂ ਆ ਬੈਗ ਰੱਖਣ ਨੂੰ, ਤੇ ਇਸ ਤੋਂ ਸਿੱਧ ਹੁੰਦਾ ਕਿ ਬਹੁਤ ਜ਼ਿਆਦਾ ਸੰਗਤ ਹੈ ਅੱਜ। ਆਹ ਵੇਖੋ, ਅੱਜ ਤੇ ਕਈ ਬੈਗ ਬਾਹਰ ਹੀ ਰੱਖੇ ਆ ਤੇ ਆਹ ਵੇ। ਹਾਂਜੀ, ਹੁਣ ਅਸੀਂ ਚੱਲੇ ਆਂ ਜੀ ਗੁਰੂ ਘਰਾਂ ਦੇ ਦਰਸ਼ਨ ਕਰਨ। ਅਸੀਂ ਆਖਿਆ ਅੰਦਰੋਂ ਦਰਸ਼ਨ ਕਰ ਆਈਏ। ਹਾਂਜੀ, ਉਹ ਰੌਣਕਾਂ ਹੋ ਗਈਆਂ ਬਥੇਰੀਆਂ। ਦੁਪਹਿਰ ਦੇ ਟਾਈਮ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਆ। ਦੁਪਹਿਰ ਦੇ ਟਾਈਮ ਫਿਰ ਦੂਰੋਂ ਦੁਰਾਡੇ ਵੀ ਸੰਗਤ ਆ ਜਾਂਦੀ ਆ, ਪਿੰਡਾਂ ਥਾਵਾਂ ਤੋਂ ਸੰਗਤ ਆਉਂਦੀ ਆ, ਬਹੁਤ ਸੰਗਤ ਹੋ ਜਾਂਦੀ ਆ।
ਤੇ ਅਸੀਂ ਵੀ ਆਖਿਆ ਚਲੋ ਜ਼ਿੰਮੇਵਾਰੀ ਗਠੜੀ ਘਰ ਦੀ ਸੌਂਪ ਕੇ ਆਏ ਸੀ ਸਿੰਘ ਨੂੰ ਵੀ ਕਿ ਚੱਲ ਨਾਲੇ ਦਰਸ਼ਨ ਕਰ ਆਈਏ ਅੰਦਰ। ਹਾਂਜੀ। ਕਿੱਧਰ ਦੀ? ਉਧਰ ਦੀ ਚੱਲੀਏ ਫਿਰ। ਬਹੁਤ ਜ਼ਿਆਦਾ ਸੰਗਤ ਹੈ ਜੀ। ਇੱਥੇ ਭੋਗ ਲਾਇਆ ਜਾਂਦਾ ਫਰੂਟ ਨੂੰ। ਆਹ ਵੇਖੋ ਸੰਗਤ, ਕਾਫੀ ਸੰਗਤ ਹੋ ਗਈ। ਪ੍ਰਸ਼ਾਦ ਨੂੰ ਸਿੰਘ ਭੋਗ ਲਗਾ ਰਹੇ ਆ। ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਹਾਂਜੀ, ਇੱਧਰੋਂ ਫਿਰ ਇੱਧਰ ਵੀ ਬੰਦ ਹੀ ਕੀਤਾ ਅੱਜ ਹਨਾ। ਚਲੋ ਉਧਰ ਹੋਣੇ ਸਿੰਘ। ਅੱਜ ਕਾਫੀ ਸੰਗਤ ਆ, ਜਿਵੇਂ ਕਿਤੇ ਬਸੰਤ ਪੰਚਮੀ ਹੁੰਦੀ ਨਾ, ਇਵੇਂ ਦਾ ਮਾਹੌਲ ਬਣਿਆ। ਆਹ ਫਰੂਟ ਵਾਲੀ ਲਾਈਨ ਆ ਸਾਰੀ। ਇੱਧਰੋਂ ਫਰੂਟ ਮਿਲਦਾ ਪ੍ਰਸ਼ਾਦ ਤੌਰ ਤੇ ਨਾ। ਬਹੁਤ ਲੰਮੀ ਲਾਈਨ ਲੱਗੀ ਫਰੂਟ ਦੀ। ਆਇਓ ਪੰਜ ਇਸ਼ਨਾਨਾ ਕਰ ਲਈਏ। ਹੁਣ ਕਰਦੇ ਆਂ ਜੀ ਪੰਜ ਇਸ਼ਨਾਨਾ। ਵਾਹ। ਬਾਊ ਜੀ ਕਰਨ ਲੱਗੇ ਪੰਜ ਇਸ਼ਨਾਨਾ। ਆ ਸੰਗਤ ਜੀ, ਸਾਹਮਣੇ ਇਤਿਹਾਸਕ ਖੂਹ ਆ, ਇੱਥੋਂ ਸੰਗਤ ਚੂਲਾ ਲੈਂਦੀ ਆ। ਅਤੇ ਪੁਰਾਤਨ ਸਮੇਂ ਦਾ ਖੂਹ ਆ ਜੀ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਬਾਉਲੀ ਲਵਾਈ ਸੀ।
ਕੜਾਹ ਪ੍ਰਸ਼ਾਦ ਦੀ ਦੇਗਾਂ ਤੇ ਵੀ ਬਹੁਤ ਰਸ਼ ਆ। ਵਾਹਿਗੁਰੂ ਦੀਆਂ ਫੌਜਾਂ ਵਰਤਾ ਰਹੀਆਂ ਕੜਾਹ ਪ੍ਰਸ਼ਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਅਸੀਂ ਆਏ ਹਾਂ ਅੰਦਰੋਂ ਦਰਸ਼ਨ ਕਰਕੇ। ਬਹੁਤ ਹੀ ਸੰਗਤ ਦਾ ਇਕੱਠ ਸੀ। ਹਾਂਜੀ, ਬਹੁਤ ਸੰਗਤ ਸੀ ਅੱਜ। ਬੈਂਚ ਵੀ ਪੂਰੀ ਭਰੀ ਹੈ। ਬੈਂਚ ਵੀ ਅੰਮ੍ਰਿਤ ਵੇਲੇ ਆਏ ਸੀ, ਉਦੋਂ ਤੇ ਬਹੁਤ ਘੱਟ ਸੰਗਤ ਸੀ। ਇਹ 12 ਕੁ ਵਜੇ ਤੋਂ ਬਾਅਦ ਸੰਗਤ ਕਾਫੀ ਹੋ ਜਾਂਦੀ ਹੈ। ਦੂਰੋਂ ਦੁਰਾਡਿਆਂ ਤੋਂ ਸੰਗਤ ਆ ਜਾਂਦੀ ਆ, ਪਿੰਡਾਂ ਥਾਵਾਂ ਤੋਂ ਸੰਗਤ ਆ ਜਾਂਦੀ ਆ। ਖੂਨਦਾਨ ਕੈਂਪ ਲੱਗੇ ਇੱਧਰ ਕੁਛ, ਤੇ ਕੁਛ ਉੱਦਾਂ ਕੈਂਪ ਲੱਗੇ ਆ ਹਸਪੀਟਲ ਵੱਲੋਂ। ਕੈਂਪ ਲੱਗੇ ਆ, ਸੰਗਤਾਂ ਦਵਾਈਆਂ ਲੈ ਰਹੀਆਂ ਇੱਥੋਂ। ਹਾਂਜੀ, ਦਵਾਈ ਲੈਣੀ ਕੋਈ?
ਨਾ ਜੀ।
ਲੈ ਲਓ ਕੋਈ, ਵੇਖ ਲਓ ਦਵਾਈ ਕੋਈ ਲੈਣੀ ਹੈ। ਕੋਈ ਦਰਦਾਂ ਦੀ, ਮੋਢੇ ਗੋਡੇ ਦਰਦ ਹੁੰਦੇ ਆ। ਹਾਂਜੀ ਸੰਗਤ ਜੀ, ਅਸੀਂ ਦਰਸ਼ਨ ਦੀਦਾਰੇ ਕਰਕੇ ਗੱਫਾ ਪਾਣੀ ਛਕ ਕੇ ਤੇ ਨਿਹਾਲ ਹੋ ਗਏ ਆ। ਫਿਰ ਕਮਰੇ 'ਚ ਗਏ, ਕਮਰੇ 'ਚੋਂ ਚਾਹ ਦੇ ਗੱਫੇ ਛਕੇ ਤੇ ਹੁਣ ਫਿਰ ਸੇਵਾ ਕਰਨ ਲੱਗੇ ਆ। ਡਟਣ ਲੱਗੀਆਂ ਫੌਜਾਂ। ਹੋਰ ਆਸ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਚਲੋ ਜੀ, ਮਿਲਦੇ ਹਾਂ ਹੁਣ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।